ਇੱਕ ਜਿਹੜੇ ਆਹ ਨਕਲੀ ਕੋਚ ਚਿੰਬੜ ਗਏ ਕਬੱਡੀ ਨੂੰ ਵੀਰੇ, ਜਿਨ੍ਹਾਂ ਨੇ ਸਾਰਾ ਕੁਝ ਗੰਦ, ਮੇਨ ਜਿਹੜੀ ਗੰਦ ਦੀ ਜੜ ਮੈਂ ਮੰਨਦਾ ਵੀ ਕਬੱਡੀ 'ਚ ਇਹ ਨੇ ਵੀਰੇ ਇਸ ਟਾਈਮ। ਜਿਹੜਾ ਤੁਸੀਂ ਆਪਾਂ ਕਹਿੰਦੇ ਵੀ ਗੈਂਗਸਟਰਾਂ ਤੋਂ ਫੋਨ ਆਉਂਦੇ ਆ, ਉਹ ਵੀਰੇ ਕੋਈ ਨਹੀਂ ਕਰਾਉਂਦਾ, ਉਹ ਇਹ ਟੀਮ ਬਣਾਉਂਦੇ ਆ, ਉਹਨਾਂ ਜਿਵੇਂ ਟੀਮਾਂ ਬਣਾਉਂਦੇ ਆ, ਇਹ ਏਰੀਏ 'ਚ ਆਪਦੇ 'ਚ ਟੀਮ ਬਣਾ ਲਈ, ਜਿਵੇਂ ਅੰਗਲ ਮਾਤਾ ਚੱਲਦਾ।
ਹੂੰ
ਇਹਨਾਂ ਨੂੰ ਕੋਈ ਇਹਨਾਂ ਦਾ ਪਰਹੇਜ਼ ਨਹੀਂ ਹੈਗਾ, ਕੋਈ ਇਹਨਾਂ ਨੂੰ ਇਹ ਨਹੀਂ ਵੀ ਅਸੀਂ ਸਬਰ ਹੀ ਨਹੀਂ ਹੈ ਵੀਰੇ। ਮੈਂ ਤੈਨੂੰ ਇੱਕ ਗੱਲ ਮੁਕਾ ਦਿੰਦਾ, ਸਬਰ ਹੈ ਨਹੀਂਗਾ। ਮੈਂ ਇੱਕ ਗੱਲ ਕਹਿ ਦਿੰਦਾ ਵੀ ਬਾਈ ਸਾਰੇ ਨਹੀਂ ਲਾਉਂਦੇ, ਵਿੱਚ ਬਹੁਤ ਨੇ ਜਿਹੜੇ ਜਿਨ੍ਹਾਂ ਨੂੰ ਪਤਾ, ਜਿਹਨਾਂ ਨੂੰ ਜਿਨ੍ਹਾਂ ਨੂੰ ਵੀਰੇ ਪੈਸੇ ਕਮਾਉਂਦੇ ਆ, ਉਹਨਾਂ ਨੂੰ ਪਤਾ ਕਬੱਡੀ ਕਿਵੇਂ ਖੇਡਣੀ।
ਹੂੰ
ਇਹ ਜਿਹੜਾ ਜਿਹੜੇ ਨਸ਼ੇ ਦੀਆਂ ਗੱਲਾਂ ਚੱਲਦੀਆਂ ਵੀ ਨਸ਼ਾ ਕਬੱਡੀ ਚ ਆ ਗਿਆ ਹੈਗਾ ਜ਼ਰੂਰ ਵੀਰੇ, ਪਰ ਵੀਰੇ ਜਿਹੜੇ ਤਾਹਾਂ ਵਾਲੇ ਪਲੇਅਰ ਤਾਹਾਂ ਟੌਪ ਲੈਵਲ ਚ ਆ ਜਾਂਦੇ।
ਹੂੰ
ਮੇਰਾ ਪਿੰਡ ਵੀਰੇ ਸਿਉੜਾ, ਨਾਮ ਮੇਰਾ ਵੀਰੇ ਮਨਜੀਤ ਆ। ਕੀ ਹਾਲ ਚਾਲ ਵੀਰੇ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ?
ਵਧੀਆ ਚਾਹੀਦਾ। ਮੈਂ ਨਾ ਗੱਲ ਤੁਹਾਡੀ ਵੀਡੀਓ ਦਾ ਸੀਗਾ
ਹਾਂਜੀ ਵੀਰੇ, ਹੁਕਮ ਕਰੋ।
ਜਿਹੜੀ ਲੱਖੇ ਵਾਲੀ, ਬੜਾ ਘਸਮਾਨ ਪੈ ਗਿਆ ਯਾਰ ਹਨਾ।
ਹੂੰ
ਉਹ ਪਲੇਅਰ ਵੀ ਕੁਛ ਇੱਧਰੋਂ ਵੀ ਪਲੇਅਰਾਂ ਨੇ ਵੀ ਵੀਡੀਓ ਪਾਈਆਂ, ਚਲੋ ਹੋਰ ਬੰਦਿਆਂ ਨੂੰ ਤਾਂ ਪਾਉਣੀਆਂ ਪਾਉਣੀਆਂ ਸੀਗੀਆਂ, ਇੱਕ ਮੁੱਦਾ ਮਿਲ ਜਾਂਦਾ ਨਾ। ਹਰੇਕ ਬੰਦਾ ਸੋਚਦਾ ਵੀ ਮੈਂ ਕੁਛ ਨਾ ਕੁਛ ਕਹਾਂ ਨਾ, ਨੌਲੇਜ ਆ ਉਹਨੂੰ ਉਹਨੂੰ ਜ਼ਰੂਰ ਕਹਿਣਾ ਚਾਹੀਦਾ ਹਨਾ। ਜਿਹੜੇ ਬੰਦੇ ਨੂੰ ਕਬੱਡੀ ਬਾਰੇ ਪਤਾ ਜਾਂ ਵਿੱਚ ਵਿਚ ਰਿਹਾ, ਉਹ ਬੰਦੇ ਨੂੰ ਜ਼ਰੂਰ ਆਪਦਾ ਓਪੀਨੀਅਨ ਦੇਣਾ ਚਾਹੀਦਾ। ਤੇ ਜਿਹੜੇ ਊਂ ਆਪਾਂ ਯਾਰ ਬਿਨਾਂ ਮਤਲਬ ਤੋਂ ਚੱਕ ਚੱਕ ਵੀਡੀਓ, ਜਿਹਨੂੰ ਕੁਛ ਗੱਲ ਦਾ ਪਤਾ ਨਹੀਂ ਹੈਗਾ, ਲੈਣਾ ਦੇਣਾ, ਉਹ ਉਹ ਗਲਤ ਨੇ। ਉਹਦੇ ਨਾਲ ਯਾਰ ਇਹ ਗੱਲ ਹੋਰ ਤਹਾਂ ਵੱਧਦੀ ਹੈ, ਗੱਲ ਘਟਦੀ ਨਹੀਂ ਹੈ। ਇਹ ਵੀਰੇ ਸਭ ਨੂੰ ਪਤਾ, ਇਹ ਕੋਈ ਲੁਕੋ ਵਾਲੀ ਗੱਲ ਨਹੀਂ ਵੀ ਪਲੇਅਰ ਮੈਡੀਸਨ ਕਰਦੇ ਆ, ਠੀਕ ਹੈ, ਕੋਈ ਲੁਕੋ ਵਾਲੀ ਗੱਲ ਨਹੀਂ ਵੀਰੇ।
ਹੂੰ
ਐਵੇਂ ਕੋਈ ਝੂਠ ਬੋਲੀ ਜਾਵੇ, ਵੱਢੀ ਜਾਵੇ ਤਾਂ ਕੁਛ ਕਰਨਾ ਕਰਦੇ ਨੇ। ਪਰ ਇੱਕ ਗੱਲ ਹੋਰ ਵੀ ਸੱਚਾਈ ਹੈਗੀ ਵੀਰੇ ਇਹਦੇ ਇਹਦੇ ਵਿੱਚ, ਸਾਰੇ ਪਲੇਅਰ ਨਹੀਂ ਕਰਦੇ, ਸਾਰੇ ਪਲੇਅਰ ਨਹੀਂ ਕਰਦੇ। ਇਹਦੇ ਵਿੱਚ ਜਿਹੜੇ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੇ ਤਾਹਾਂ ਵਾਲੇ ਪਲੇਅਰ ਨੇ, ਜਿਨ੍ਹਾਂ ਨੇ ਜਿਹੜੇ ਹੁਣ ਇਸ ਟਾਈਮ ਟੌਪ ਤੇ ਚੱਲ ਰਹੇ ਨੇ ਵੀਰੇ, ਹਨਾ, ਉਹਨਾਂ ਕੋਲ ਪੈਸਾ ਵੀ ਆ, ਉਹ ਵੀਰੇ ਡਾਕਟਰ ਦੀ ਵਧੀਆ ਦੀ ਸਲਾਹ ਤੋਂ ਬਿਨਾਂ ਨਹੀਂ ਕਰਦੇ।
ਹੂੰ ਹੂੰ ਹੂੰ
ਜਾਂ ਕੋਈ ਵਧੀਆ ਇਹੋ ਜਿਹਾ ਬੰਦਾ ਹੋਊ ਜਿਹਨੂੰ ਬਹੁਤ ਜ਼ਿਆਦਾ ਨੌਲੇਜ ਹੋਊਗੀ ਇਹ ਗੱਲਾਂ ਦੀ, ਹਨਾ, ਉਹ ਉਹ ਹਿਸਾਬ ਨਾਲ ਸਾਰਾ ਉਹ ਹਿਸਾਬ ਨਾਲ ਕਰਦੇ ਆ, ਹਨਾ।
ਹੂੰ ਹੂੰ ਹੂੰ
ਇੱਕ ਤਾਂ ਵੀਰੇ ਹੁਣ ਸੀਜ਼ਨ ਬਹੁਤ ਲੰਬੇ ਹੋ ਗਏ, ਕਬੱਡੀ ਵੀ ਥੋੜ੍ਹੀ ਜਿਹੀ ਫਾਸਟ ਹੋ ਗਈ ਸਾਡੇ ਨਾਲੋਂ। ਸਾਰੇ ਸਾਡੇ ਵੇਲੇ ਥੋੜ੍ਹੇ ਜਿਹੇ ਵਜਨ ਭਾਰੀ ਵੀ ਹੁੰਦੇ ਸੀ, ਤਕਰੀਬਨ ਭਾਰੀ ਹੀ ਹੁੰਦੇ ਸੀ ਬੰਦੇ। ਇਹ ਬੰਦਿਆਂ ਦੇ ਵੇਟ ਘੱਟ ਨੇ, ਥੋੜ੍ਹੀ ਸਪੀਡ ਜ਼ਿਆਦੇ ਆ।
ਹੂੰ
ਜਾਣੀ ਜਦੋਂ ਸਪੀਡ ਉਦੋਂ ਵੀ ਹੁੰਦੀ ਸੀਗੀ, ਪਰ ਹੁਣ ਤਕਰੀਬਨ ਸਾਰੇ ਇੱਕੋ ਜਿਹੇ ਮਿਲਣਗੇ ਤੁਹਾਨੂੰ, ਕੋਈ ਢਿੱਡ ਵਾਲਾ ਬੰਦਾ ਨਹੀਂ ਮਿਲੂ ਕਬੱਡੀ, ਕੋਈ ਇੱਕ ਅੱਧਾ ਮਿਲ ਗਿਆ ਸੌ ਚੋਂ ਜਾਣੀ ਹਨਾ। ਇਹ ਸਾਰਿਆਂ ਨੇ ਕਿਉਂਕਿ ਵੀਰੇ ਹੁਣ ਚੱਕਰ ਕੀ ਹੋ ਗਿਆ, ਅੱਗੇ ਖੁਰਾਕਾਂ ਸਾਡੇ ਵੇਲੇ ਵੀਰੇ ਦੇਸੀ ਖੁਰਾਕਾਂ ਕੋਚ ਵੀ ਦੱਸਦੇ ਸੀਗੇ ਹਨਾ, ਤੇ ਸਾਡੇ ਜਿਹੜੇ ਵੱਡੇ ਸੀਨੀਅਰ ਪਲੇਅਰ ਸੀ ਉਹਨਾਂ ਤੋਂ ਪੁੱਛ ਲੈਣਾ ਵੀ ਅਸੀਂ ਖੁਰਾਕ ਕੀ ਖਾਈਏ ਹਨਾ, ਕਿਹੜੀ ਚੀਜ਼ ਸਾਨੂੰ ਆਹ ਸੀਜ਼ਨ ਕਿਹੜੀ ਖਾਈਏ, ਗਰਮੀਆਂ 'ਚ ਕਿਹੜੀ ਹਨਾ, ਗਰਮੀ ਪੈ ਜਾਵੇ ਤਾਂ ਕੀ ਖਾਣਾ, ਉਹ ਜਾਣੀ ਤਕਰੀਬਨ ਬੰਦਾ ਸਿੱਖਦਾ ਥੱਲੇ।
ਹੂੰ। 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 ਹੂੰ।
ਇੱਕ ਤਾਂ ਉਹ ਗੱਲ ਵੀਰੇ ਮਿਸਿੰਗ ਹੋ ਗਈ।
ਜੀ।
ਪਲੇਅਰ ਘੱਟ ਗਏ ਕੁਛ ਪਲੇਅਰ ਜਿਹੜੇ ਵੀ ਹੈਗੇ ਅੱਗੇ ਦੇ ਜਿਹੜੇ ਵੱਡੇ ਪਲੇਅਰ ਸੀ ਉਹ ਚੱਲ ਸਿਖਾ ਵੀ ਦਿੰਦੇ ਸੀ, ਉਹ ਆਪਦਾ ਕਰਦੇ ਸੀ, ਕੈਂਪ ਕੁੰਪ ਲਵਾ ਦਿੰਦੇ ਸੀ ਜਿਹੜੇ ਸੀਨੀਅਰ ਹੋ ਜਾਂਦੇ ਸੀਗੇ ਹਨਾ। ਚੌਂਦਿਆਂ ਸੁੱਖੀ ਨੇ ਪਹਿਲੀ ਵਾਰ ਵੀਰ ਨੇ ਕੈਂਪ ਲਵਾਇਆ ਸੀ ਸਾਡਾ, ਤੇ ਉਦੋਂ ਬਾਅਦ ਹੌਲੀ ਹੌਲੀ ਕੋਚ ਅਸੀਂ ਜਾਣੀ ਜੋ ਤਾਂ ਜਾਂਦੇ ਕਿ ਸਾਡੇ ਫਿਰ ਮਲਕੀਤ ਸਿੰਘ ਐਂਡ ਤੇ ਜਾ ਕੇ ਸਾਡਾ ਮਲਕੀਤ ਸਿੰਘ ਘੁੱਦਾ, ਸਰਦਾਰ ਮਲਕੀਤ ਸਿੰਘ ਘੁੱਦਾ ਵੀ ਜਿਹਨਾਂ ਨੇ ਟੌਪ ਦੀ ਕਬੱਡੀ ਖੇਡੀ ਆ, ਫੱਲੇ ਵਾਲਾ ਪਿੰਡ ਸੀ ਉਹਨਾਂ ਦਾ।
ਹੂੰ।
ਹੁਣ ਉਹਨਾਂ ਨੇ ਸਾਨੂੰ ਫਿਰ ਤਰਾਸਿਆ, ਜਿਵੇਂ ਸਮਝ ਲਓ ਵੀ ਉਹਨਾਂ ਨੇ ਸਾਡੀ ਐਕਸਰਸਾਈਜ਼ ਕਰਾਈ, ਪ੍ਰੈਕਟਿਸ ਕਰਾਈ, ਬਹੁਤ ਜ਼ਿਆਦਾ ਪ੍ਰੈਕਟਿਸ ਕਰਾਈ ਜਾਂਦੀ ਹੈ ਕਹਿ ਦਈਏ ਆਪਾਂ, ਡਿਸਪਲਿਨ ਸੀ ਸਾਡੀ ਉਦੋਂ ਵੀਰੇ।
ਜੀ।
ਹੁਣ ਕੀ ਆ, ਹੁਣ ਇੱਕ ਤਾਂ ਜਿਹੜੀਆਂ ਟੀਮਾਂ ਬਣਦੀਆਂ ਨੇ, ਅੱਡ ਅੱਡ ਪਲੇਅਰ ਇਕੱਲਾ ਇਕੱਲਾ ਜਾਂਦਾ ਆਪਦਾ, ਆਪਦੀ ਆਪਦੀ ਗੱਡੀ ਲੈ ਕੇ ਜਾਂਦਾ ਹਨਾ।
ਹੂੰ। ਹੂੰ। ਹੂੰ।
ਅੱਗੇ ਇੱਕ ਟੈਂਪੂ ਟਰੈਵਲ ਹੁੰਦਾ ਸੀ, ਉਹਦੇ ਵਿੱਚ ਹੀ ਇੱਕ ਜਗ੍ਹਾ ਜਾਂ ਕੋਠੀ ਕਿਰਾਏ ਤੇ ਲੈ ਲੈਣੀ, ਜਿਵੇਂ ਅੱਧੀਆਂ ਟੀਮਾਂ ਨੇ ਕੋਠੀ ਕਿਰਾਏ ਤੇ ਲੈ ਲੈਣੀ ਜਿਵੇਂ ਹਨਾ।
ਹੂੰ।
ਅਸੀਂ ਸਾਰੇ ਕਾਲਖ ਰਹਿੰਦੇ ਸੀ, ਸਾਰੇ ਉੱਥੇ ਬਣੇ ਹੋਏ ਸੀ ਬਿਲਡਿੰਗ ਵਧੀਆ ਸਾਡੇ ਵਾਸਤੇ ਹਨਾ। ਤੇ ਕਾਲਖਾ ਅਸੀਂ ਉੱਥੇ ਰਹਿੰਦੇ ਸੀ, ਉੱਥੇ ਇਕੱਠੀ ਟੀਮ ਜਾਂਦੀ ਸੀ ਵੀਰੇ ਸਾਰੀ। ਹੁਣ ਇੱਕ ਤਾਂ ਇਹ ਇਕੱਲੇ ਇਕੱਲੇ ਜਾਂਦੇ ਆ, ਕੋਈ ਕੋਚ ਨਹੀਂ ਇਹਨਾਂ ਨੂੰ ਪਤਾ ਵੀ ਕੁਛ ਕੋਚ ਵੀ ਉੱਥੇ ਪਹੁੰਚ ਜਾਂਦਾ ਤੇ ਇਕੱਲੇ ਇਕੱਲੇ ਗੱਡੀ 'ਚ ਜਾਣਾ, ਠੀਕ ਆ।
ਹੂੰ।
ਹੁਣ ਇੱਕ ਗੱਲ ਜਿਹੜੀ ਮੈਂ ਤੁਹਾਨੂੰ ਮੇਨ ਦੱਸਣੀ ਸੀ ਵੀਰੇ, ਜਿਹੜਾ ਸਾਰਿਆਂ ਨਾਲੋਂ ਵੱਡੀ ਗੱਲ ਲੱਖਾ ਵੀ ਭੁੱਲ ਗਿਆ, ਤੁਸੀਂ ਵੀ ਮਿਸ ਕਰ ਗਏ।
ਹੂੰ।
ਬਾਕੀ ਤਾਂ ਹੈਗੀ ਹੈਗੀ ਇੱਕ ਜਿਹੜੇ ਆ ਨਕਲੀ ਕੋਚ ਚਿੰਬੜ ਗਏ ਕਬੱਡੀ ਨੂੰ ਵੀਰੇ,
ਹੂੰ।
ਜਿਨ੍ਹਾਂ ਨੇ ਸਾਰਾ ਕੁਝ ਗੰਦ ਮੇਨ ਜਿਹੜੀ ਗੰਦ ਦੀ ਜੜ ਮੈਂ ਮੰਨਦਾ ਵੀ ਕਬੱਡੀ 'ਚ ਇਹ ਨੇ ਵੀਰੇ ਇਸ ਟਾਈਮ। ਜਿਹੜੇ ਤੁਸੀਂ ਆਪਾਂ ਕਹਿੰਦੇ ਵੀ ਗੈਂਗਸਟਰਾਂ ਤੋਂ ਫੋਨ ਆਉਂਦੇ ਆ, ਉਹ ਵੀਰੇ ਕੋਈ ਨਹੀਂ ਕਰਾਉਂਦਾ, ਉਹ ਇਹ ਟੀਮ ਬਣਾਉਂਦੇ ਆ, ਉਹਨਾਂ ਜਿਵੇਂ ਟੀਮਾਂ ਬਣਾਉਂਦੇ ਆ ਇਹ ਏਰੀਏ 'ਚ ਆਪਦੇ 'ਚ ਟੀਮ ਬਣਾ ਲਈ, ਜਿਵੇਂ ਬਹੁਤ ਨੇ ਕੋਚ ਵੀਰੇ, ਇੱਕ ਤਾਂ ਨਹੀਂ ਹੈਗਾ ਇਹ।
ਹੂੰ।
ਜਿੰਨੇ ਹੁਣ ਆਲ ਓਪਨ ਦੀਆਂ ਟੀਮਾਂ ਖੇਡਦੀਆਂ, ਜਿੰਨੇ ਕੋਚ ਟੀਮਾਂ ਬਣਾਉਂਦੇ ਨੇ, ਯਾਨੀ ਮੈਂ ਉਹਨਾਂ ਦੀ ਗੱਲ ਕਰਦਾ। ਇਹਨਾਂ ਨੇ ਵੀਰੇ ਬਹੁਤ ਗੰਦ ਪਾਇਆ ਇਹ ਵੀਰੇ, ਸਭ ਕੁਝ ਇਹਨਾਂ ਨੇ ਚਲਾਇਆ, ਨਸ਼ਾ ਵੀ ਇਹਨਾਂ ਨੇ ਹੁਣ ਜਿਹੜਾ ਨਾ ਬਾਫਰ ਤੁਹਾਨੂੰ ਦਿਖਣ ਲੱਗ ਗਿਆ ਗੱਲਾਂ, ਠੀਕ ਆ, ਉਹ ਵੀ ਹੁਣ ਕਿਉਂਕਿ ਵੀਰੇ ਕਬੱਡੀ ਕਿਸੇ ਡਿਸਪਲਿਨ 'ਚ ਨਹੀਂ ਹੈਗੀ।
ਹੂੰ। ਹੂੰ।
ਤੁਸੀਂ ਕੀ ਕਰੋਗੇ ਪਿੰਡ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਮੈਚ, ਦੋ ਦੋ ਵਜੇ ਤੱਕ ਮੈਚ ਹਨਾ,
ਹੂੰ।
ਅੱਠ ਵਜੇ ਨੌ ਵਜੇ ਤਾਂ ਹਰੇਕ ਥਾਂ ਵੱਜਦੀ ਵੱਜਦੀ ਆ, ਦਸ ਤਾਂ ਵੱਜਦੀ ਵੱਜਦੀ ਆ ਜਾਣੀ।
ਹੂੰ।
ਤੇ ਦਸ ਵਜੇ ਕਬੱਡੀ ਖੇਡਣ ਦਾ ਟਾਈਮ ਆ, ਇਹ ਕਮੇਟੀਆਂ ਦਾ ਵੀ ਕਸੂਰ ਆ ਵੀਰੇ। ਛੇ ਵਜੇ ਨੂੰ ਸਹੀ ਜੇ ਕੋਈ ਤੁਸੀਂ ਕੋਈ ਮੈਚ ਕਰਾਉਣਾ ਉਹਦਾ ਡਿਸਪਲਿਨ ਹੋਵੇ ਭਾਈ, ਸਾਢੇ ਛੇ ਵਜੇ ਨੂੰ ਅਸੀਂ ਮੈਚ ਖਤਮ ਕਰ ਦੇਣੇ ਆ।
ਹੂੰ।
ਪਲੇਅਰ ਆਪੇ ਡਿਸਪਲਿਨ ਚ ਆ ਜਾਂਦੇ ਵੀਰੇ, ਜਦ ਕਮੇਟੀਆਂ ਡਿਸਪਲਿਨ ਚ ਆ ਜਾਂਦੇ। ਜੇ ਹੁਣ ਇੱਕ ਅੱਧੀ ਤੁਸੀਂ ਨਾ ਕਰੋ ਟੀਮਾਂ ਐਂਟਰ, ਤਾਂ ਅਸੀਂ ਬਾਰਾਂ ਵਜੇ ਤੋਂ ਬਾਅਦ ਕੋਈ ਟੀਮ ਸਾਡੇ ਕੋਲ ਆਉਂਦੀ ਅਸੀਂ ਐਂਟਰ ਨਹੀਂ ਕਰਨੀ, ਚਾਹੇ ਤਕੜਾ ਚਾਹੇ ਮਾੜਾ।
ਹੂੰ। ਹੂੰ।
ਕਮੇਟੀਆਂ ਨੂੰ ਲਾਲਚ ਇਹ ਹੋ ਜਾਂਦਾ ਵੀ ਸਾਡੇ ਯਾਰ ਤਕੜਾ ਪਲੇਅਰ ਖੇਡਣ ਆਇਆ, ਉਹਨਾਂ ਨੂੰ ਇੱਕ ਹੁੰਦਾ ਵੀ ਅਸੀਂ ਜੀ ਅੰਮ੍ਰਿਤਸਰੋਂ ਆਏ ਆ, ਠੀਕ ਹੈ, ਵੀ ਅਸੀਂ ਲੇਟ ਹੋ ਗਏ।
ਹੂੰ ਹੂੰ
ਹੁਣ ਯਾਰ ਚਾਰ ਵਜੇ ਪੰਜ ਵਜੇ ਥੋੜੀ ਕੋਈ ਲੇਟ ਟੀਮ ਐਂਟਰ ਹੁੰਦੀ ਹੁੰਦੀ, ਤਿੰਨ ਤਿੰਨ ਚਾਰ ਵਜੇ ਤੋਂ ਟੀਮਾਂ ਐਂਟਰ ਕਰੀ ਜਾਂਦੇ ਹੋ।
ਹੂੰ।
ਫਿਰ ਤਕੜਾ ਪਲੇਅਰ ਦੇਖ ਕੇ ਤੁਸੀਂ ਉਹਨੂੰ ਜਵਾਬ ਨਹੀਂ ਦਿੰਦੇ ਕਮੇਟੀ ਵਾਲੇ ਵੀ ਨਹੀਂ ਯਾਰ ਤਾਂ ਸਾਡੇ ਪਿੰਡ ਖੇਡੂ, ਵਧੀਆ ਮੈਚ ਬਣ ਜੂਗਾ। ਉਹ ਚੱਕਰ ਤੁਸੀਂ ਹਨੇਰਾ ਕਰ ਬਹਿੰਦੇ ਹੋ, ਫਿਰ ਤੁਸੀਂ ਰੇਡਾਂ ਪੰਜ ਪੰਜ ਦਿੰਦੇ ਹੋ, ਦਸ ਪੰਜ ਛੇ ਰੇਡਾਂ ਬਸ, ਦਸ ਰੇਡਾਂ ਵੱਧ ਤੋਂ ਵੱਧ।
ਜੀ। ਹੂੰ।
ਉਹ ਯਾਰ ਤੁਸੀਂ ਮੈਚ ਥੋੜੀ ਹੋਵੇ ਵੀਰੇ ਉਹ।
ਹੂੰ।
ਉਹ ਤਾਂ ਇੱਕ ਫਿਲਮ ਵਾਂਗੂ ਚੱਲਦਾ ਵੀ ਜਿਵੇਂ ਉਹ ਸ਼ੇਰੀ ਚਲਾਈ ਹੁੰਦੀ ਆ, ਉਹ ਚੀਜ਼ਾਂ ਵੀ ਆਉਂਦੀ ਆ, ਪੰਜ ਕੌਡੀਆਂ ਬਾਈ ਨਿਕਲ ਗਈ ਟੀਮ ਬਾਹਰ, ਪੰਜ ਕੌਡੀਆਂ ਬਾਈ ਗਾਹਾਂ ਟੀਮ ਆ ਗਈ।
ਹੂੰ। ਹੂੰ।
ਉਹ ਮੈਚ ਵੀਰੇ ਉਹ ਤਾਂ ਇੱਕ ਟਾਈਮ ਪਾਸ ਕਰਨਾ ਵੀ ਅਸੀਂ ਮੈਚ ਕਰਾਇਆ ਪਿੰਡ, ਮੈਚ ਨਹੀਂ ਮੰਨਦੇ ਆਪਾਂ।
ਹੂੰ।
ਤੁਸੀਂ ਅੱਠ ਟੀਮਾਂ ਰੱਖੋ, ਅੱਠ ਟੀਮਾਂ ਦਾ ਬਾਰਾਂ ਵਜੇ ਸਾਢੇ ਬਾਰਾਂ ਵਜੇ ਮੈਚ ਸ਼ੁਰੂ ਕਰੋ, ਸਾਢੇ ਛੇ ਵਜੇ ਨੂੰ ਮੈਚ ਖਤਮ ਕਰੋ, ਹਰੇਕ ਨੂੰ ਵੀਹ ਪੰਜ ਵੀਹ ਦਾ ਟਾਈਮ ਦਿਓ।
ਹੂੰ। ਹੂੰ।
ਫਿਰ ਕਬੱਡੀ ਸੁਧਾਰ ਹੋ ਸਕਦਾ ਜੇ ਸੁਧਾਰ ਕਰਨਾ। ਨਹੀਂ ਵੀਰੇ ਇਹ ਗੱਲਾਂ ਜਿਹੜੇ ਨਸ਼ੇ ਦੀਆਂ ਗੱਲਾਂ ਚੱਲਦੀਆਂ ਵੀ ਨਸ਼ਾ ਕਬੱਡੀ ਚ ਆ ਗਿਆ ਹੈਗਾ ਜ਼ਰੂਰ ਵੀਰੇ, ਨਸ਼ੇ ਦੇ ਜਾਂ ਆਹ ਟਰਮਲ ਲਾਉਂਦੇ ਆ ਵੀਰੇ, ਟਰਮਲ ਤਾਂ ਬਹੁਤ ਥੱਲੇ ਦੀਆਂ ਗੱਲਾਂ ਰਹਿ ਗਈਆਂ, ਠੀਕ ਆ।
ਹੂੰ। ਹੂੰ।
ਹੁਣ ਤਾਂ ਜਿਹੜੀ ਟੈਲੈਂਟ ਹੀ ਇਹੋ ਜਿਹੀਆਂ ਆ ਗਈਆਂ, ਉਹ ਪਤਾ ਵੀ ਨਹੀਂ ਲੱਗਦਾ ਕਦੋਂ ਬੰਦੇ ਨੇ ਖਾ ਲਈ। ਉਹ ਕੰਮ ਵੀਰੇ ਥੱਲੇ ਵਾਲੇ ਲੈਵਲ 'ਚ ਹੈਗਾ, ਪਿੰਡ ਵਾਰ ਚੱਲਦਾ ਉਹ ਕੰਮ। ਸੱਤਰ ਪਝੱਤਰ ਵਾਲੇ ਜਿਹੜੇ ਵਿਚਾਰੇ ਤਾਹਾਂ ਨੂੰ ਉੱਠੇ, ਜਿਹਨਾਂ ਕੋਈ ਆਸ ਆ ਵੀ ਅਸੀਂ ਤਾਹਾਂ ਚਲੇ ਜਾਈਏ, ਇਹ ਕੰਮ ਕਰਦੇ ਆ ਜ਼ਰੂਰ।
ਤੁਸੀਂ ਕਿੰਨਾ ਟਾਈਮ ਕਬੱਡੀ ਖੇਡੀ ਹੈ ਬ੍ਰਦਰ?
ਪੰਦਰਾਂ ਸਾਲ ਵੀਰੇ, ਪੰਦਰਾਂ ਸੋਲਾਂ ਸਾਲ, ਪੰਦਰਾਂ ਸਾਲ ਤਾਂ ਨਹੀਂ ਸਮਝ ਲਾ ਵੀ ਮੈਂ ਅਕੈਡਮੀਆਂ 'ਚ ਖੇਡਿਆ। ਇਹ ਗੱਲ ਆ, ਪੰਜ ਸਾਲ ਪਿੰਡ ਪੁੰਡ ਬਾਹਰ ਖੇਡੀ ਹੈ ਨਾ, ਉਹ ਚਲ ਮੈਂ ਨਹੀਂ ਵਿੱਚ ਗਿਣਿਆ ਕੋਈ, ਅਕੈਡਮੀ ਵਾਲੇ ਗਿਣਿਆ ਮੈਂ।
ਹੂੰ।
ਪੰਦਰਾਂ ਸਾਲ ਵੀਰੇ, ਪੰਦਰਾਂ ਦਾ ਖੇਡਿਆ ਮੈਂ ਦੋ ਹਜ਼ਾਰ ਇੱਕ ਤੋਂ ਲੈ ਕੇ।
ਤੇ
ਇੰਡੀਆ ਤੋਂ ਬਾਹਰ ਵੀ ਖੇਡੇ ਹੋ ਕਿਤੇ?
ਮੈਂ ਹਾਂ ਵੀਰੇ, ਮੈਂ ਸੱਤ ਅੱਠ ਵਾਰੀ ਕੈਨੇਡਾ ਖੇਡਿਆ ਤੇ ਇੰਗਲੈਂਡ ਖੇਡਿਆ ਸੱਤ ਅੱਠ ਵਾਰੀ, ਅਮਰੀਕਾ ਖੇਡਿਆ ਵੀਰੇ, ਸਾਰੇ ਕਿਤੇ ਖੇਡਿਆ ਬਾਹਰ ਯਾਰ।
ਹੂੰ। ਹੂੰ।
ਅੱਛਾ ਮਨਜੀਤ ਜੀ, ਇੱਕ ਗੱਲ ਹੋਰ ਦੱਸਿਓ, ਜੇ ਆਪਾਂ ਇਹ ਗੱਲਬਾਤ ਆਪਦੇ ਅਦਾਰੇ ਤੇ ਰੱਖਦੇ ਹਾਂ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਗਾ?
ਹਾਂ। ਨਾ ਨਾ ਵੀਰੇ, ਕੋਈ ਪ੍ਰੋਬਲਮ ਦੱਸੋ।
ਤੁਸੀਂ ਪੰਦਰਾਂ ਵੀਹ ਸਾਲ ਕਬੱਡੀ ਖੇਡੀ ਹੈ, ਇੱਕ ਸੱਚ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਦੱਸਿਓ ਵੀ ਤੁਸੀਂ ਕਬੱਡੀ ਜਿਹੜੀ ਆ ਬਿਲਕੁਲ ਆਰਗੈਨਿਕ ਖੇਡੀ ਹੈਗੀ?
ਅਸੀਂ ਵੀਰੇ ਮੈਂ ਤੈਨੂੰ ਸੱਚ ਗੱਲ ਦੱਸੂ ਵੀ ਝੂਠ ਦੀ ਗੱਲ, ਮੈਨੂੰ ਵੀ ਆਦਤ ਨਹੀਂ ਝੂਠ ਬੋਲਣ ਦੀ। ਹਾਂ ਤੂੰ ਦੱਸ ਕੀ ਕਹਿਣਾ ਵੀਰੇ ਆਪਣਾ।
ਤੁਸੀਂ ਕਿੰਨਾ ਟਾਈਮ ਨੈਚੁਰਲ ਖੇਡੇ, ਕਿੰਨਾ ਟਾਈਮ ਤੁਸੀਂ ਸਟੀਰੋਇਡ ਲੈਂਦੇ ਰਹੇ ਤੇ ਇਹਦੇ ਇਫੈਕਟ ਕੀ ਆ ਵੀ ਲੋਕ ਬੰਦ ਕਰਦੇ?
ਜਮੇ ਸੱਚ ਬੋਲੂ ਵੀਰੇ, ਅਸੀਂ ਨਾ ਸੱਤ ਦੇ ਮੈਂ ਦੱਸਾਂ ਵੀ ਅਸੀਂ ਨਾ ਜੜੀ ਬੂਟੀਆਂ ਜਿਹੜੀਆਂ, ਆਹ ਇੱਕ ਬੈਗ ਸੀ ਸਾਡੇ ਕੋਲੇ, ਅਸੀਂ ਇਹ ਖਾ ਲੈਂਦੇ ਜੜੀ ਬੂਟੀਆਂ, ਜਿਵੇਂ ਪੰਜੀਰੀ ਰਲਾ ਲਈ, ਖੋਆ ਰਲਾ ਲਿਆ ਹਨਾ।
ਹੂੰ। ਹੂੰ।
ਸੱਤ ਤੱਕ ਤਾਂ ਅਸੀਂ ਖੇਡੇ ਵੀਰੇ। ਇੱਕ ਉਦੋਂ ਨਾ ਸਾਡੇ ਪਲੇਅਰ ਆਉਂਦੇ ਆ ਕੁਛ ਕੁ ਚਾਰ ਪੰਜ ਕੁ ਪਲੇਅਰ ਜਾਣੀ ਜਿਹੜੇ ਸੀ ਲਏ ਨਵੇਂ ਮੁੰਡੇ ਹਨਾ, ਉਹਨਾਂ ਨੂੰ ਕੋਈ ਉਹਨਾਂ ਨੂੰ ਕੋਈ ਬੰਦਾ ਹੁੰਦਾ, ਉਹਨਾਂ ਦਾ ਕੋਚ ਸੀ ਜਿਹੜਾ ਉਹਨਾਂ ਨੂੰ ਕਰਾਉਂਦਾ ਸੀ ਐਕਸਰਸਾਈਜ਼, ਉਹ ਸਮਾਨ ਮਾੜਾ ਮੋਟਾ ਜਿਹੜੀ ਸਾਰਾ ਕਰਦੇ ਸੀ ਇਹ, ਸਮਝ ਗਿਆ।
ਹੂੰ। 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 ਅੱਛਾ। ਅੱਛਾ।
ਉੱਥੋਂ ਫਿਰ ਸਾਨੂੰ ਇਹ ਸਮਾਨ ਦਾ ਪਤਾ ਲੱਗਿਆ ਵੀਰੇ ਵੀ ਇਹ ਸਮਾਨ ਇੱਕ ਵੀ ਕੋਈ ਆਉਂਦਾ, ਸਟੀਰੋਇਡ ਆਉਂਦੀ ਆ ਕੋਈ ਜਿਹੜਾ ਬੰਦੇ ਨੂੰ ਤਕੜਾ ਕਰਦੀ ਆ। ਫਿਰ ਅਸੀਂ ਵੀਰੇ ਚਲੋ ਮਾੜੀ ਖੋਜ ਕਰਨੀ ਸ਼ੁਰੂ ਕੀਤੀ।
ਹੂੰ।
ਸਾਨੂੰ ਵੀ ਵੀਰੇ ਬੰਦਾ ਮਿਲਿਆ ਇੱਕ, ਵੇਟ ਲਿਫਟਰ ਸੀਗਾ ਉਹ।
ਹੂੰ।
ਉਹ ਬੰਦਾ ਜਾਣੀ ਸਿਆਣਾ ਸੀ ਵੀਰੇ, ਗੇਮ ਛੱਡ ਚੁੱਕਿਆ ਸੀਗਾ ਉਹ।
ਹੂੰ।
ਉਹ ਜਿਹੜੀ ਬੰਦਾ ਸਿਆਣਾ ਸੀ, ਉਹ ਉਹਨੇ ਸਾਨੂੰ ਨਾ ਵੀਰੇ, ਅਸੀਂ ਉਹਨੂੰ ਪੁੱਛਿਆ ਵੀ ਕਿਵੇਂ ਵੀਰੇ ਇਹ ਕੀ ਕਰੀਦਾ, ਕਿਵੇਂ ਹੁੰਦਾ ਇਹ?
ਹੂੰ।
ਉਹ ਕਹਿੰਦਾ ਵੀਰੇ ਸਰਕਲ ਹੁੰਦੇ ਆ ਵੀ ਇਹ ਤੁਹਾਨੂੰ ਇੱਕ ਨਹੀਂ ਹੈਗਾ ਵੀ ਤੁਸੀਂ ਡੰਗਰਾਂ ਵਾਂਗੂ ਠੋਕੀ ਜਾਓਗੇ ਹਨਾ।
ਹੂੰ।
ਸਾਲ ਦੇ ਵਿੱਚ ਤੁਸੀਂ ਯਾਰ ਵੀਰੇ ਇੰਨੀ ਇੰਜੈਕਸ਼ਨ ਲਾ ਸਕਦੇ ਹੋ, ਜੇ ਸਮਝ ਲਓ ਉਹਨੇ ਮਹੀਨੇ 'ਚ ਕਿਹਾ ਵੀ ਸਾਨੂੰ ਤੁਸੀਂ ਇੱਕ ਲਾ ਸਕਦੇ ਹੋ ਜੇ ਤੁਸੀਂ ਨਹੀਂ ਕੀਤਾ ਕੁਛ ਇਹ, ਜਾਂ ਤੁਹਾਡੇ ਪਹਿਲਾਂ ਹੀ ਬਹੁਤ ਆ, ਸਾਲ 'ਚ ਤੁਸੀਂ ਚਾਰ ਲਾ ਸਕਦੇ ਹੋ, ਸਮਝ ਗਏ?
ਹੂੰ। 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 ਹੂੰ।
ਵੀ ਇੱਕ ਸਾਨੂੰ ਪਹਿਲਾਂ ਤਾਂ ਅਸੀਂ ਇੱਕ ਵੀਰੇ ਸਾਨੂੰ ਇੱਕ ਨਹੀਂ ਹੋਇਆ, ਦੱਸਾਂ ਵੀ ਇੱਕ ਨੇ ਚੱਲੇ ਆ ਯਾਰ, ਕਹਿੰਦੇ ਸੀ ਵੀ ਨਸ਼ਾ ਕਰਦੇ ਨੇ ਪਲੇਅਰ। ਵੀਰੇ ਕਸਮ ਲੱਗੇ ਕਦੇ ਗੋਲੀ ਵੀ ਨਹੀਂ ਖਾਧੀ ਸੀ ਭੈਣ ਚੋ, ਕਸਮ ਲੱਗੇ ਯਾਰ, ਕਦੇ ਗੋਲੀ ਵੀ ਖਾਧੀ ਹੋਵੇ, ਕਦੇ ਗੋਲੀ ਵੀ ਨਹੀਂ ਖਾਧੀ ਸੀਗੀ।
ਹੂੰ। ਹੂੰ।
ਹਾਂ, ਕਦੇ ਮੈਂ ਤੁਹਾਨੂੰ ਇਹ ਵੀ ਨਹੀਂ ਹੈਗਾ ਵੀ ਜਦੋਂ ਸਰੀਰ ਟੁੱਟਿਆ ਹੋਇਆ ਜਾਂ ਅਸੀਂ ਸਮਝ ਲਓ ਬਾਹਲੇ ਮੈਚ ਲਗਾਤਾਰ, ਉਦੋਂ ਮੈਚ ਬਾਹਲੇ ਹੁੰਦੇ ਸੀ ਵੀਰੇ, ਰਗੜਾਂ ਲੱਗ ਲੱਗ ਨਾ ਵੱਡੇ ਪਏ ਹੁੰਦੇ ਸੀਗੇ, ਮਾਸ ਜਮਾਂ ਹੀ ਐਂ ਲੈ ਜਾਂਦਾ ਸੀਗਾ, ਸਮਝ ਗਿਆ?
ਹੂੰ। ਜੀ।
ਇੱਕ ਰਗੜ ਰੋਜ਼ ਖੇਡ ਖੇਡ ਵੀਰੇ ਰੋਜ਼ ਛਿੱਲੀ ਜਾਣੀ ਉਹ। ਉਹ ਅਸੀਂ ਪੇਨ ਕਿਲਰ ਤੋਂ ਅਸੀਂ ਨਾ ਵੀਰੇ ਥੋੜ੍ਹਾ ਜਿਹਾ ਮਾਰ ਖਾ ਲੈਂਦੇ, ਜਿਵੇਂ ਫੀਮ ਲੈ ਲਈ ਥੋੜ੍ਹੀ ਜਿਹੀ, ਜਿਵੇਂ ਸਮਝ ਲਓ ਕਣਕ ਦੇ ਦਾਣੇ ਜਿੰਨੀ ਹਨਾ,
ਹੂੰ। ਹੂੰ।
ਉਹਨਾਂ ਸਰੀਰ ਬਾਲ ਕੋਈ ਨਾ ਚੱਲੇ, ਉਹ ਅਸੀਂ ਖੇਡੀ ਜਾਣਾ, ਦਰਦ ਨਾ ਹੋਣਾ, ਠੀਕ ਆ।
ਹੂੰ। ਹੂੰ।
ਇੱਕ ਅਸੀਂ ਮੈਚ ਫੇਰ ਵੀਰੇ ਉਦੋਂ ਬਾਅਦ ਸਾਨੂੰ ਬੰਦੇ ਵਧੀਆ ਮਿਲਣ ਲੱਗ ਗਏ। ਅਸੀਂ ਬਾਹਰ ਜਿਵੇਂ ਲੱਖਾ ਭਾਜੀ ਗਾਜੀ, ਮੈਂ ਜੰਗ 'ਚ ਖੇਡਿਆ, ਠੀਕ ਆ।
ਹੂੰ। ਹੂੰ।
ਉਹ ਵੀਰੇ ਗੱਲਾਂ ਦੇ ਮਾਸਟਰ ਸੀਗੇ, ਸਮਝ ਲਓ ਵੀ ਸਾਡਾ ਇਹਨਾਂ ਨੇ ਪੀ ਐਚ ਡੀ ਕਰੀ ਹੋਈ ਸੀ ਇਹ ਚੀਜ਼ਾਂ ਤੇ ਹਨਾ।
ਹੂੰ।
ਉਹ ਤਾਂ ਵੀਰੇ ਫਿਰ ਸਾਨੂੰ ਉਹਨਾਂ ਨੇ ਸਪਲੀਮੈਂਟ ਜਿਵੇਂ ਹੋਰ ਵੀ ਆਹ ਤੁਸੀਂ ਖਾ ਸਕਦੇ ਹੋ, ਜਿਵੇਂ ਆਹ ਚੀਜ਼ਾਂ ਨਾ ਕਰੋ ਯਾਰ, ਇਹ ਸਟੀਰੋਇਡ ਤੁਸੀਂ ਛੱਡੋ, ਤੁਸੀਂ ਆਹ ਸਪਲੀਮੈਂਟ ਤੇ ਆਓ।
ਹੂੰ।
ਕਿੰਨਾ ਟਾਈਮ ਤੁਸੀਂ ਸਟੀਰੋਇਡ ਲੈਂਦੇ ਰਹੇ?
ਮੈਂ ਕਹਿੰਦਾ ਵੀਰੇ ਦੋ ਜਾਂ ਤਿੰਨ ਸਾਲ ਅਸੀਂ ਮਸਾਂ ਸਾਡਾ ਉਹ ਉਹ ਵੀ ਚਾਰ ਚਾਰ ਟੀਕੇ ਸਾਲ ਚੋਂ ਵੱਧ ਵੱਧ ਨਹੀਂ, ਕਦੇ ਵੀ ਜ਼ਿੰਦਗੀ 'ਚ ਹੋ ਹੀ ਨਹੀਂ ਸਕਦਾ। ਜੇ ਅਸੀਂ ਟੈਸਟ ਦੇ ਟੈਸਟ ਅੱਠ ਦੇ ਵਿੱਚ ਅਸੀਂ ਟੈਸਟ ਦੇ ਕੇ ਬਾਹਰ ਨੂੰ ਗਿਆ ਮੈਂ ਇੰਗਲੈਂਡ ਆਪਦਾ ਇੱਥੇ, ਉਹ ਵੀ ਬਾਡਾ ਨਾਡਾ ਕੰਪਨੀ, ਅਜੇ ਵੀ ਮੇਰਾ ਨਾਂ ਉੱਥੇ ਹੋਊਗਾ, ਤੁਹਾਨੂੰ ਪਤਾ ਲੱਗ ਜੂ ਵੀ ਮੈਂ ਤਿੰਨ ਵਾਰ ਮੈਂ ਤਿੰਨ ਸਾਲ ਲਗਾਤਾਰ ਟੈਸਟ ਦੇ ਕੇ ਜਾਂਦਾ ਰਿਹਾ ਬਾਹਰ।
ਓਕੇ ਓਕੇ। ਹੂੰ। ਓਕੇ।
ਹਰੇਕ ਸਾਲ ਬਾਹਰ ਸਾਡਾ ਹਰੇਕ ਟੂਰਨਾਮੈਂਟ ਤੇ ਜਿਵੇਂ ਅਸੀਂ ਵਧੀਆ ਖੇਡੇ, ਉਹਨਾਂ ਨੇ ਸਾਡਾ ਸੈਂਪਲ ਭਰਨਾ। ਨਸ਼ੇ ਨੇ ਕਟਕੀ ਮਾਰਦੇ ਹੁਣ ਫੇਰ ਹੋਣਾ ਟਰਮਨ ਟਰਮਨ ਤਾਂ ਬਾਰਾਂ ਬੂਰਾਂ ਦੇ ਵਿੱਚ ਦਸ ਬਾਰਾਂ ਚੱਲ ਪਿਆ ਸੀ ਵੀਰੇ ਟਰਮਨ, ਸਾਡੇ ਵੇਲੇ ਚੱਲ ਪਿਆ ਸੀ ਟਰਮਨ। ਮੈਂ ਮੈਂ ਤੈਨੂੰ ਝੂਠ ਬੋਲਾਂ ਵੀ ਨਹੀਂ ਲਾਉਂਦੇ ਸੀਗੇ, ਜਿਹੜੇ ਜਿਹੜੇ ਬੰਦੇ ਵੱਡੇ ਸੀ, ਲੁਕਮਾ ਚੱਲਦਾ ਸੀ, ਇਹ ਸਰੇਆਮ ਨਹੀਂ ਹੋਇਆ ਸੀ ਕੁਛ ਵੀ।
ਹੂੰ। ਹੂੰ।
ਇਹ ਗੱਲ ਇਹ ਗੱਲ ਹੈਗੀ ਵੀ ਦੋ ਤਿੰਨ ਸਾਲ ਤਾਂ ਇਹ ਲੁਕਮਾ ਹੀ ਚੱਲਿਆ ਕੰਮ। ਉਹ ਫਿਰ ਜਦੋਂ ਇਹ ਫਿਰ ਉਦੋਂ ਬਾਅਦ ਆ ਫਿਰ ਜਦੋਂ ਅਸੀਂ ਹਟ ਹੁੱਟ ਗਏ ਵੀਰੇ, ਉਦੋਂ ਬਾਅਦ ਫਿਰ ਜਮਾਂ ਹੀ ਖੁੱਲਿਆ ਕੰਮ ਤਾਂ ਇਹ। ਦੇਖੋ ਦੇਖੋ ਨਹੀਂ ਕੋਈ ਇਹ ਵੀਰੇ ਅੰਨਣ ਮਾਤਾ ਚੱਲਦਾ, ਇਹਨਾਂ ਨੂੰ ਕੋਈ ਇਹਨਾਂ ਦਾ ਪਰਹੇਜ਼ ਨਹੀਂ ਹੈਗਾ, ਕੋਈ ਇਹਨਾਂ ਨੂੰ ਇਹ ਨਹੀਂ ਵੀ ਅਸੀਂ ਸਬਰ ਹੀ ਨਹੀਂ ਹੈ ਵੀਰੇ।
ਹੂੰ।
ਮੈਂ ਤੈਨੂੰ ਇੱਕ ਗੱਲ ਮੁਕਾ ਦਿੰਦਾ, ਸਬਰ ਹੈ ਨਹੀਂ ਗਾ। ਇਹ ਤਾਂ ਜੇ ਚਾਹਣ ਵੀਰੇ, ਇਹਨੇ ਹੁਣ ਮੁੰਡੇ ਨੇ ਅੱਜ ਕੱਲ੍ਹ ਖੇਡਦੇ ਆ, ਮੇਰੇ ਗੁੱਸਾ ਕਰਦੇ ਮੇਰੀ ਗੱਲ ਦਾ, ਮੈਂ ਜਿਹੜੇ ਸੱਚ ਬੋਲਣ ਲੱਗਾ, ਇਹਨਾਂ ਨੇ ਤਾਂ ਵੀਰੇ ਜਮੇ ਉੱਤੇ ਹੀ ਚੱਕਿਆ ਪਿਆ।
ਹੂੰ।
ਵੀ ਜੇ ਖਾਂਦੇ ਨਹੀਂ ਆਪਾਂ, ਆਪਾਂ ਵਿਹਲੜ ਹੋ ਗਏ, ਆਪਾਂ ਛੇ ਕੁਛ ਆਪ ਬਣਾ ਕੇ ਨਹੀਂ ਖਾਣਾ, ਆਰਡਰ ਮਾਰਨ ਲੱਗੇ ਜੀ, ਸਵੇਰੇ ਉੱਠਣਾ ਨਹੀਂ, ਗਰਾਊਂਡ ਟਾਈਮ ਜਾਣਾ ਵੀਰੇ।
ਹੂੰ।
ਗਰਾਊਂਡ ਜਿਹੜੇ ਬੰਦੇ ਨੇ ਜਿਹਦੇ ਅੱਗ ਲੱਗੀ ਹੁੰਦੀ ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਹੂੰ।
ਸਾਡੇ ਨਾਲ ਹੋਈਆਂ ਨੇ ਗੱਲਾਂ ਵੀਰੇ, ਜਦੋਂ ਕੋਈ ਰੇਡਰ ਭੱਜ ਜਾਂਦਾ ਸੀ ਨਾ, ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ ਵੀ ਯਾਰ ਇਹ ਕਿਵੇਂ ਕਿਵੇਂ ਹੋ ਗਿਆ ਇਹ।
ਹੂੰ।
ਜਿਹੜੀ ਜਿਹੜੀ ਜੇ ਤੁਸੀਂ ਕਿਸੇ ਲੈਵਲ ਤੇ ਪਹੁੰਚਣਾ, ਫਿਰ ਤਾਂ ਵੀਰੇ ਤੁਹਾਨੂੰ ਚਾਰ ਪੰਜ ਸਾਲ ਜੋਸ਼ ਤਪੱਸਿਆ ਕਰਨੀ ਪੈਣੀ ਹੈ। ਸਮਝ ਗਏ? ਇਹ ਨਹੀਂ ਹੈਗਾ ਵੀ ਤੁਸੀਂ ਆਪਣੇ ਅਹ, ਪੂਰੇ ਇੰਜੋਏ ਵੀ ਕਰੋਗੇ, ਸਭ ਕੁਝ ਕਰੋਗੇ ਤੇ ਕਬੱਡੀ ਵੀ ਖੇਡ ਲਓਗੇ, ਇਹ ਨਹੀਂ ਹੋ ਸਕਦਾ।